LIVE KHABAR INDIA TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਅਸੀਂ BLINDSIDED ਇੱਕ ਮੂਵੀ ਲਾਂਚ ਹੋ ਰਹੀ ਹੈ, ਜੋ ਕਿ ਇੱਕ ਸਾਡੇ ਪੰਜਾਬੀ ਭਰਾ ਨੇ ਡਾਇਰੈਕਟ ਕੀਤੀ ਹੈ, ਪ੍ਰੋਡਿਊਸ ਕੀਤੀ ਹੈ, ਰਾਈਟਰ ਵੀ ਖੁਦ ਨੇ। ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਫਿਲਮ ਦੀ ਸਟੋਰੀ ਬਾਰੇ, ਫਿਲਮ ਦੇ ਬਾਰੇ, ਉਹਨਾਂ ਦਾ ਐਕਸਪੀਰੀਅੰਸ ਬਾਰੇ। ਸਾਡੇ ਨਾਲ ਮੌਜੂਦ ਨੇ KD Sandhu ਜੀ। ਬਹੁਤ ਬਹੁਤ ਮੁਬਾਰਕ ਤੁਹਾਨੂੰ ਦਿੰਦੇ ਹਾਂ ਜੀ, ਤੁਸੀਂ ਫਿਲਮ ਲਾਂਚ ਕੀਤੀ ਔਰ welcome ਕਰਦੇ ਹਾਂ। ਤੁਸੀਂ ਸਾਡੇ ਚੈਨਲ ਦੇ ਵਿੱਚ ਆਪਣੀ ਫਿਲਮ ਦੇ ਬਾਰੇ ਜਾਣਕਾਰੀ ਦਿਓਗੇ, ਸਾਂਝੀ ਕਰੋਗੇ। ਸਰ, BLINDSIDED ਦਾ ਮਤਲਬ ਕੀ ਹੈ ਔਰ ਫਿਲਮ ਦੇ ਵਿੱਚ ਇਹਦਾ ਕੀ ਪ੍ਰਭਾਵ ਹੈ ਨਾਮ ਦਾ, ਇਹਦੇ ਬਾਰੇ ਜਾਣਕਾਰੀ ਸਾਡੇ ਦਰਸ਼ਕਾਂ ਨੂੰ।
BLINDSIDED, ਮੈਨੂੰ ਕਾਫੀ ਜਣਿਆਂ ਨੇ ਇਹ ਪੁੱਛਿਆ ਵੀ BLINDSIDED ਹੀ ਕਿਉਂ? BLINDSIDED, ਪਹਿਲਾਂ ਇਸ ਫਿਲਮ ਦਾ ਨਾਂ ਟਾਈਟਲ ਸੀ ਰਾਜ਼ਦਾਰ। ਰਾਜ਼ਦਾਰ ਤੋਂ ਅਸੀਂ ਚੇਂਜ ਕਰਕੇ ਇਹ BLINDSIDED ਕੀਤਾ, ਕਿਉਂਕਿ ਕੁਛ ਇੱਕ ਗਣਿਤ ਨੂੰ ਅਸੀਂ ਫਿਲਮ ਇੰਡਸਟਰੀ ਵਾਲੇ ਮੰਨਦੇ ਹਾਂ। ਸੋ ਉਸ ਗਣਿਤ ਨੂੰ ਅੱਗੇ ਰੱਖ ਕੇ ਇਹਦਾ ਨਾਮ ਚੇਂਜ ਕਰਕੇ BLINDSIDED ਕੀਤਾ ਗਿਆ, ਕਿਉਂਕਿ ਫਿਲਮ ਇੰਟਰਨੈਸ਼ਨਲ ਲੈਵਲ ਦੀ ਆ ਔਰ ਫੋਰਨ 'ਚ ਵੀ ਜਾਣੀ ਹੈ, ਤੋ ਇਸ ਕਰਕੇ ਇਹਨੂੰ ਅਸੀਂ ਥੋੜ੍ਹਾ ਜਿਹਾ ਟਾਈਟਲ ਇੰਗਲਿਸ਼ ਦਿੱਤਾ, ਕਿਉਂਕਿ ਫਿਲਮ ਇਹ ਕੁਛ ਬਹੁਤ ਵੱਡੇ ਲੈਵਲ ਦੀ ਬਣੀ ਹੈ ਔਰ ਇਹ ਬੇਸਡ ਹੈ ਆਪਣੀ ਆਰਮੀ ਨੂੰ ਸਮਰਪਿਤ ਹੈ ਫਿਲਮ, ਕਿਉਂਕਿ ਇਹ ਫਿਲਮ ਸਾਰੀ ਡੈਡੀਕੇਟਡ ਕੀਤੀ ਗਈ ਹੈ ਫਿਲਮ ਇੰਡੀਅਨ ਆਰਮੀ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਇੰਡੀਅਨ ਆਰਮੀ ਨੂੰ ਇਹ ਡੈਡੀਕੇਟਡ ਕੀਤੀ ਗਈ ਹੈ ਔਰ ਤੁਸੀਂ ਡਾਇਰੈਕਟ ਵੀ ਆਪ ਕੀਤਾ, ਤੁਹਾਡਾ ਆਪਣਾ ਜਿਹੜਾ ਫਿਲਮ ਕੈਰੀਅਰ ਦੇ ਵਿੱਚ 29 ਸਾਲ ਦਾ ਤੁਸੀਂ ਤਜਰਬਾ ਦੱਸਿਆ, ਇਸ ਫਿਲਮ ਦੇ ਵਿੱਚ ਵੱਡੇ ਚਿਹਰੇ ਤੁਹਾਡੇ ਤੋਂ ਇਲਾਵਾ, ਕਿਉਂਕਿ ਤੁਸੀਂ ਇੱਕ 29 ਸਾਲ ਦਾ ਬੜਾ ਲੰਬਾ ਐਕਸਪੀਰੀਅੰਸ ਹੈ, ਹੋਰ ਵੀ ਕੋਈ ਚਿਹਰਾ ਜਿਹੜਾ ਲਾਂਚ ਕੀਤਾ ਹੈ ਜਾਂ ਕਿ ਜਿਹਨੂੰ ਕੀਤਾ ਹੋਵੇ ਜਾਂ ਕਿਸ ਤਰ੍ਹਾਂ, ਉਹਦੇ ਬਾਰੇ ਦੱਸੋ।
ਮੈਂ ਇੱਕ ਪਹਿਲਾਂ ਵੀ ਫਿਲਮ ਬਣਾਈ ਸੀ ਆਪਣਾ ਕਾਫੀ 2008 ਵਿੱਚ, ਜਦੋਂ ਸਿੰਘ is king ਬਣੀ ਸੀ।
ਠੀਕ।
ਉਦੋਂ ਮੈਂ ਬਣਾਈ ਸੀ ਅਸੀਂ ਮੁੜ ਵਤਨਾਂ ਨੂੰ ਆਏ, ਜਿਹਦੇ 'ਚ ਮੈਂ ਤਨੂਜਾ ਜੀ ਨੂੰ ਲਿਆ ਸੀ, ਦੀਪ ਢਿੱਲੋਂ ਨੂੰ ਲਿਆ ਸੀ, ਅਵਤਾਰ ਗਿੱਲ ਸਾਹਿਬ, ਸੈਯਦ ਜਾਫਰੀ, ਕੁਲਭੂਸ਼ਣ ਖਰਬੰਦਾ, ਰਕੇਸ਼ ਬੇਦੀ, ਗੁੱਡੀ ਮਰੂਤੀ, ਸਭ ਵੱਡੇ ਕਲਾਕਾਰ ਲਏ ਸੀਗੇ। ਠੀਕ ਹੈ ਜੀ। ਉਹ ਵੀ ਫਿਲਮ ਅੱਛੀ ਚੱਲੀ ਸੀ ਮੇਰੀ, ਪਰ ਉਸ ਫਿਲਮ ਦੇ ਵਿੱਚ ਮੈਂ ਸਿਰਫ ਪ੍ਰੋਡਿਊਸਰ ਸੀ। ਠੀਕ ਹੈ ਜੀ। ਪਰ ਇਹ ਫਿਲਮ ਦੇ ਵਿੱਚ ਐਸ ਕਰਕੇ ਮੈਂ ਸਾਰੇ ਐਕਚੁਅਲੀ ਇਹ ਆਲਰੇਡੀ ਜਿਹੜੇ ਮੇਰੇ ਸਟਾਰ ਕਾਸਟ ਹੈ, ਇਹਦੇ ਚੋਂ ਜਿਹੜੀ ਹੀਰੋਇਨ ਹੈ, ਇਹ ਆਲਰੇਡੀ ਦੋ ਸਾਊਥ ਦੀਆਂ ਫਿਲਮਾਂ ਕਰ ਚੁੱਕੀ ਹੈ। ਇੱਕ ਮਹੇਸ਼ ਬਾਬੂ ਨਾਲ ਕਰ ਰਹੀ ਹੈ, ਬਹੁਤ ਵੱਡਾ ਐਕਟਰ ਹੈ ਸਾਊਥ ਦਾ, ਔਰ ਦੂਸਰੀ ਆਕਾਂਕਸ਼ਾ ਸ਼ੈਂਡਲ, ਜਿਹਨੇ ਮੇਨ ਨੈਗੇਟਿਵ ਰੋਲ ਕੀਤਾ, ਉਹ ਵੀ ਉੱਥੋਂ ਦੇ ਬਹੁਤ ਵੱਡੇ ਸਟਾਰ ਨਾਲ ਕੰਮ ਕਰ ਰਹੀ ਹੈ ਸਾਊਥ ਦੇ ਨਾਲ। ਔਰ ਜਿੰਨੇ ਦੂਸਰੇ ਸਟਾਰ ਕਾਸਟ ਹੈ, ਸਾਰੀ ਕੋਈ ਸੀਰੀਅਲਸ ਨੂੰ ਬਿਲੋਂਗ ਕਰਦੀ, ਕੋਈ ਥੀਏਟਰਸ ਤੋਂ ਹੈ। ਤੋ ਮੇਰੇ ਕਹਿਣ ਦਾ ਭਾਵ ਸੀਗਾ ਕਿ ਮੈਂ ਚਾਂਸ ਦੇਣਾ ਚਾਹੁੰਦਾ ਕਿ ਜਿਹੜੀ ਯੰਗ ਜਨਰੇਸ਼ਨ ਅੱਗੇ ਕੰਮ ਲੱਭ ਰਹੀ ਹੈ ਨਾ, ਅਸੀਂ ਹੁਣ ਜਿਹੜੇ ਆਲਰੇਡੀ ਕੰਮ ਕਰੀ ਜਾ ਰਹੇ ਨੇ ਉਹਨਾਂ ਨੂੰ ਕੰਮ ਦਿਆਂਗੇ। ਇੱਕ ਤਾਂ ਦੇਖੋ ਜੀ, ਟਾਈਮ ਬੜਾ ਖਰਾਬ ਹੁੰਦਾ ਕਿ ਜਿਹੜਾ ਬਿਜ਼ੀ ਐਕਟਰ ਨੂੰ ਲੈਣਾ, ਉਹਦੇ ਲਈ ਕੀ ਆ ਕਿ ਸਿੰਗਲ ਪਾਕਟ ਪ੍ਰੋਡਿਊਸਰ ਵਾਸਤੇ ਬੜਾ ਔਖਾ ਹੋ ਜਾਂਦਾ, ਕਿਉਂਕਿ ਡੇਟਸ ਸੈਟਲ ਕਰਨਾ, ਫਿਰ ਉਹਨਾਂ ਨੂੰ ਲੈ ਕੇ ਆਉਣਾ, ਕਿਉਂਕਿ ਮੈਂ ਫਿਲਮ ਬਣਾਉਣਾ ਚਾਹੁੰਦਾ ਸੀ ਐਟ ਅ ਸਟ੍ਰੈਚ ਦੇ ਵਿੱਚ।
ਫਿਰ ਵੀ ਸਾਡੀ ਇਹ 6-7 ਹਿੱਸਿਆਂ ਦੇ ਵਿੱਚ ਫਿਲਮ ਬਣੀ ਹੈ, ਕਿਉਂਕਿ ਛੇ ਸ਼ਡਿਊਲ ਸਾਨੂੰ ਕਰਨੇ ਪਏ, ਕਿਉਂਕਿ ਇਹ 'ਚ ਯੂਰਪ ਦੀ ਸ਼ੂਟਿੰਗ ਸੀ ਵਿੱਚ। ਅਸੀਂ ਜਾਰਜੀਆ ਜਾ ਕੇ ਸ਼ੂਟ ਕੀਤਾ, ਅਸੀਂ ਆਪਣਾ ਅਰਮੇਨੀਆ ਗਏ, ਅਸੀਂ ਗ੍ਰੀਸ ਗਏ, ਉੱਥੇ ਗਾਣੇ ਸ਼ੂਟ ਕੀਤੇ, ਕੁਛ ਐਕਸ਼ਨ ਚੇਜ਼ ਸੀਕੁਐਂਸ ਸੀ, ਉਹ ਸ਼ੂਟ ਕੀਤੇ। ਫਿਰ ਸਾਡੀ ਫਿਲਮ ਹਰਿਆਣੇ 'ਚ ਸ਼ੂਟ ਹੋਈ ਹੈ, ਪੰਜਾਬ 'ਚ ਹੋਈ ਹੈ, ਮੁੰਬਈ 'ਚ ਹੋਈ ਹੈ, ਕਈ ਜਗ੍ਹਾ ਤੇ ਸਾਡੀ ਸ਼ੂਟਿੰਗ ਹੋਈ ਹੈ। ਪੈਨ ਇੰਡੀਆ ਕਾਫੀ ਜਗ੍ਹਾ ਤੇ ਸ਼ੂਟਿੰਗ ਕਰਤੀ ਸੀ।
ਸਰ, ਜਿਸ ਤਰ੍ਹਾਂ ਕਿ ਤੁਹਾਡੇ ਬੇਟਾ ਵੀ ਇਹਦੇ ਵਿੱਚ ਹੈਗਾ, ਤੇ ਬੇਟੇ ਦੇ ਨਾਲ ਜਿਸ ਤਰ੍ਹਾਂ ਤੁਸੀਂ ਐਕਟ ਕੀਤਾ, ਕਿਤੇ ਤੁਸੀਂ ਵਿਲਨ ਦਾ ਰੋਲ ਕੀਤਾ, ਬੇਟਾ ਤੁਹਾਡਾ ਐਜ਼ ਅ ਹੀਰੋ ਹੈ, ਤੇ ਕਿਤੇ ਨਾ ਕਿਤੇ ਇਸ ਗੱਲ ਨੂੰ ਮੁਸ਼ਕਿਲ ਨਹੀਂ ਆਈ ਕਿ ਹਾਂ ਵੀ ਤੁਸੀਂ ਡਾਇਰੈਕਟ ਵੀ ਕਰ ਰਹੇ ਹੋ ਔਰ ਪ੍ਰੋਡਿਊਸਰ ਵੀ ਤੁਸੀਂ ਹੋ, ਨੋ ਡਾਊਟ ਵਿਲਨ ਦਾ ਰੋਲ ਪਲੇ ਕਰ ਰਹੇ ਹੋ, ਤੇ ਬੇਟੇ ਨੂੰ ਕਿਤੇ ਹਿੱਟ ਕਰਨਾ ਜਾਂ ਕਿਸ ਤਰ੍ਹਾਂ ਆਂਦਾ, ਇਸ ਦੇ ਵਿੱਚ ਕੋਈ ਮੁਸ਼ਕਿਲ ਆਈ ਹੈ ਬੇਟੇ ਨੂੰ ਡਾਇਰੈਕਟ ਕਰਨਾ? ਕਿਉਂਕਿ ਘਰ ਦੇ ਵਿੱਚ ਮਾਹੌਲ ਕੁਝ ਹੋਰ ਹੁੰਦਾ ਔਰ ਜਦੋਂ ਅਸੀਂ ਡਾਇਰੈਕਟ ਕਰ ਰਹੇ ਹੋ ਤਾਂ ਕੰਮ ਹੈ, ਤੇ ਉਸ 'ਚ ਕਿਸ ਤਰ੍ਹਾਂ ਰਿਹਾ ਐਕਸਪੀਰੀਅੰਸ?
ਨਹੀਂ, ਇਹ ਬਹੁਤ ਮੁਸ਼ਕਲ ਸੀਗਾ ਜੀ, ਮੇਰੇ ਵਾਸਤੇ ਤਾਂ ਬਿਲਕੁਲ ਈਜ਼ੀ ਨਹੀਂ ਸੀਗਾ, ਕਿਉਂਕਿ ਮੈਂ ਪਹਿਲਾਂ ਕਿਸੇ ਹੋਰ ਵੱਡੇ ਐਕਟਰ ਨੂੰ ਹੀ ਕਾਸਟ ਕੀਤਾ ਹੋਇਆ ਸੀਗਾ, ਪਰ ਕੁਝ ਕਾਰਨਾਂ ਕਰਕੇ ਉਹ ਨਹੀਂ ਕਰ ਸਕੇ। ਉਹ ਬਾਅਦ ਫਿਰ ਮੇਰੇ ਬੇਟੇ ਨੇ ਜੰਪ ਇਨ ਕੀਤਾ। He is already doing MBBS ਕਰ ਰਹੇ ਨੇ, ਇਸ ਸਾਲ ਉਹਨਾਂ ਨੇ ਡਾਕਟਰ ਬਣ ਜਾਣਾ ਔਰ 6 ਫੁੱਟ 2 ਇੰਚ ਹਾਈਟ ਹੈ ਉਹਨਾਂ ਦੀ। ਕਾਫੀ ਕੁਝ ਉਹਨਾਂ ਨੇ 6 ਮਹੀਨੇ ਪਹਿਲਾਂ ਟ੍ਰੇਨਿੰਗ ਵੀ ਲਈ ਹੈ ਸਾਰੀ। ਆਪਣਾ ਮਿਸਟਰ RP Yadav, ਜੋ ਕਿ ਬਹੁਤ ਵੱਡੇ ਫਾਈਟ ਮਾਸਟਰ ਨੇ, ਸ਼ਾਮ ਕੌਸ਼ਲ ਜੀ ਹੋ ਗਏ, ਦੀਪਕ ਸ਼ਰਮਾ ਜੀ। ਦੇਖੋ, ਇੱਕ ਬਾਪ ਵਾਸਤੇ ਮੈਂ as a writer, producer, director, ਮੈਂ ਕੋਰੀਓਗ੍ਰਾਫ ਕਰਾ ਸਕਦਾ ਹਾਂ ਫਾਈਟ ਨੂੰ, ਠੀਕ ਹੈ, ਮੈਨੂੰ ਇਸ ਤਰ੍ਹਾਂ ਫਾਈਟ। ਹੁਣ ਮੇਰੇ ਵਾਸਤੇ ਬੜਾ ਮੁਸ਼ਕਲ ਸੀਗਾ ਕਿ ਬੇਟੇ ਨੂੰ ਹਿੱਟ ਕਰਨਾ। ਕਈ ਸੀਨ ਸੀਗੇ ਜਿਹਦੇ 'ਚ ਥੱਪੜ ਵੀ ਪੈਂਦੇ ਨੇ ਇਹ ਵੀ ਵਿਲਨ ਨੂੰ, ਔਰ ਵਿਲਨ ਵੀ ਪੈਰਾਂ ਨਾਲ ਕੁੱਟਦਾ, ਘਸੁੰਨਾਂ ਨਾਲ ਕੁੱਟਦਾ ਹੀਰੋ ਨੂੰ। ਔਰ ਇੱਕ ਬਾਪ ਬੇਟੇ ਦਾ ਰਿਸ਼ਤਾ ਬਹੁਤ, ਕਿਉਂਕਿ ਅੱਜ ਤੱਕ ਅਸੀਂ ਤਾਂ ਕਦੀ ਬੱਚੇ ਤੇ ਕਦੀ ਹੱਥ ਹੀ ਨਹੀਂ ਚੱਕਿਆ, ਔਰ ਮੇਰੇ ਲਈ ਬਹੁਤ ਮੁਸ਼ਕਲ ਸੀਗਾ ਇਹ, ਕਿਉਂਕਿ ਇਹ ਬਹੁਤ ਸੋਚ ਸਮਝ ਕੇ, ਬਹੁਤ ਮੈਂ ਦਿਲ ਤੇ ਪੱਥਰ ਧਰ ਕੇ ਸਮਝ ਲਓ ਵੀ ਇਹ ਕੰਮ ਕੀਤਾ ਹੈ। ਕਿਉਂਕਿ ਪਹਿਲਾਂ ਇਸ ਫਿਲਮ ਦਾ ਜਿਹੜਾ ਰੋਲ ਸੀਗਾ, ਮੇਰੇ ਵਾਲਾ ਰੋਲ ਜਿਹੜਾ ਸੀਗਾ ਰੋਲੈਕਸ ਦਾ, ਉਹ ਜੈਕੀ ਦਾਦਾ ਕਰ ਰਹੇ ਸੀਗੇ। ਫਿਰ ਕੁਝ ਕਾਰਨਾਂ ਕਰਕੇ ਉਹ ਨਹੀਂ ਕਰ ਸਕੇ। ਫਿਰ ਯੋਗਰਾਜ ਜੀ, ਉਹਨਾਂ ਨੇ ਮੇਰੇ ਨਾਲ ਪੰਜਾਬੀ ਫਿਲਮਾਂ 'ਚ ਬਹੁਤ ਕੰਮ ਕੀਤਾ, ਉਹ ਕਰ ਰਹੇ ਸੀਗੇ, ਪਰ ਉਹ ਵੀ ਫਿਰ ਕੁਝ ਆਸਟ੍ਰੇਲੀਆ 'ਚ ਉਹਨਾਂ ਦਾ ਕੋਈ ਪ੍ਰੋਬਲਮ ਸੀ ਚੱਲ ਰਹੀ, ਉਹ ਉੱਥੋਂ ਕਰਕੇ ਮੈਂ ਫਿਰ ਉਹਨਾਂ ਨੂੰ ਡਿਸਟਰਬ ਨਹੀਂ ਕੀਤਾ। ਅਸੀਂ ਕਾਫੀ ਪੰਜਾਬੀ ਫਿਲਮਾਂ 'ਚ ਇਕੱਠਿਆਂ ਕੰਮ ਕੀਤਾ। ਉਹਨਾਂ ਨੇ ਮੇਰੇ ਫਾਦਰ ਦਾ ਵੀ ਕਈ ਫਿਲਮਾਂ 'ਚ ਰੋਲ ਅਦਾ ਕੀਤਾ ਪੰਜਾਬੀ ਫਿਲਮਾਂ 'ਚ। ਪਰ ਫਿਰ ਐਂਡ 'ਚ ਮੈਨੂੰ ਹੀ ਜੰਪ ਇਨ ਕਰਨਾ ਪਿਆ ਔਰ ਡਾਇਰੈਕਸ਼ਨ ਦੇ ਨਾਲ ਐਕਟਿੰਗ ਕਾਫੀ ਟਫ ਜੌਬ ਹੈ, ਬਹੁਤ ਮੁਸ਼ਕਲ ਹੋ ਜਾਂਦਾ।
ਜੇ ਗੱਲ ਕਰੀਏ ਸਰ, ਕਹਿੰਦੇ ਐਕਟਰੈਸ ਦੀ, ਐਕਟਰੈਸ ਜਿਹੜੀ ਹੈ ਉਹ ਕਹਿੰਦੇ ਉਹ ਤੁਸੀਂ ਕਹਿੰਦੇ ਸਾਊਥ ਸਾਈਡ ਤੋਂ ਨੇ, ਤੇ ਉਹਨਾਂ ਲਈ ਲੈਂਗੁਏਜ ਪ੍ਰੋਬਲਮ ਤੁਹਾਡੇ ਲਈ, ਜਿਸ ਤਰ੍ਹਾਂ ਤੁਸੀਂ ਪੰਜਾਬੀ, ਨੋ ਡਾਊਟ ਹਿੰਦੀ ਦੀ ਫਿਲਮਾਂ 'ਚ ਵੀ ਕਈ ਕੀਤਾ ਹੈ, ਕਿ ਤੁਹਾਡਾ ਵੀ ਐਕਸਪੀਰੀਅੰਸ ਅਦਰ ਫਿਲਮਾਂ ਦਾ ਰਿਹਾ ਵਾ?
ਮੈਂ ਖੁਦ ਉੱਥੇ ਤਾਮਿਲ ਔਰ ਕੰਨੜ ਫਿਲਮਾਂ ਕੀਤੀਆਂ ਨੇ ਔਰ ਸਟਾਰਟਿੰਗ 'ਚ ਪ੍ਰੋਬਲਮ ਹੁੰਦੀ ਹੈ, ਬਟ ਹੌਲੀ ਹੌਲੀ ਬੰਦਾ ਅਕਲੀਮੇਟਾਈਜ਼ ਹੋ ਜਾਂਦਾ, ਕਰ ਲੈਂਦਾ। ਪਰ ਇਹਨਾਂ ਨੇ ਆਲਰੇਡੀ ਇੱਕ ਅੱਧੀ ਫਿਲਮ ਕੀਤੀ ਹੋਈ ਸੀ ਇੱਧਰ, ਪਰ ਉਹ ਹਜੇ ਰਿਲੀਜ਼ ਨਹੀਂ ਹੋਈ। ਸਾਡੀ ਫਿਲਮ ਪਹਿਲਾਂ ਰਿਲੀਜ਼ ਹੋ ਜਾਏਗੀ, ਬਟ ਇਹ ਆਲਰੇਡੀ ਪਹਿਲਾਂ ਉੱਥੇ ਦੇ ਜਿਹੜੇ ਉਹਨਾਂ ਦੇ ਬੜੇ ਟੌਪ ਵੱਡੇ ਸਟਾਰ ਆ, ਜਿਹੜੀ ਸਾਡੀ ਫਿਲਮ ਦੀ ਜਿਹੜੀ ਮੇਨ ਲੀਡ ਹੀਰੋਇਨ ਹੈ ਫਰਾਹ ਖਾਨ, ਉਹ ਉੱਥੋਂ ਦੇ ਬਹੁਤ ਵੱਡੇ ਐਕਟਰ ਨਾਲ ਆਲਰੇਡੀ, ਮਹੇਸ਼ ਬਾਬੂ ਦਾ ਨਾਮ ਸਾਰਿਆਂ ਨੇ ਸੁਣਿਆ, ਉਹਨਾਂ ਨਾਲ ਆ ਰਹੀ ਹੈ। ਫਿਰ ਆਪਣਾ ਦੂਸਰੀ ਜਿਹੜੀ ਆਕਾਂਕਸ਼ਾ ਸ਼ੈਂਡਲ ਹੈ, ਜਿਹੜੀ ਕਿ ਮੇਨ ਵੈਂਪ ਹੈ ਇਸ ਫਿਲਮ ਦੀ, ਨੈਗੇਟਿਵ ਲੀਡ ਦੇ ਵਿੱਚ ਹੈ, ਉਹ ਵੀ ਉੱਥੋਂ ਦਾ ਬਹੁਤ ਵੱਡਾ ਹੀਰੋ ਹੈ ਉੱਥੋਂ ਦੇ, ਉਹਦੇ ਨਾਲ ਆ ਰਹੀ ਹੈ। ਔਰ ਗੱਲ ਇਹ ਹੈ ਕਿ ਉਹ ਫਿਲਮਾਂ ਰਿਲੀਜ਼ ਨਹੀਂ ਹਜੇ ਹੋਈਆਂ, ਇਹ ਪਹਿਲਾਂ ਆ ਰਹੀ ਹੈ। ਔਰ ਇਹਨੂੰ ਫਿਲਮ ਨੂੰ ਅਸੀਂ ਆਲਰੇਡੀ ਤਾਮਿਲ, ਤੇਲਗੂ, ਕੰਨੜ, ਮਲਿਆਲਮ ਔਰ ਭੋਜਪੁਰੀ ਵਿੱਚ ਅਸੀਂ ਤਾਂ ਕੀਤੀ। ਹੁਣ ਅਸੀਂ ਐਟ ਲਾਸਟ ਮੋਮੈਂਟ 'ਚ ਭੋਜਪੁਰੀ 'ਚ ਕੀਤੀ ਹੈ, ਕਿਉਂਕਿ ਭੋਜਪੁਰੀ ਇੰਡਸਟਰੀ ਫਿਰ ਤੋਂ ਬੂਸਟ ਅਪ ਹੋਈ ਹੈ ਔਰ ਉਹ 'ਚ ਕਾਫੀ ਹੁਣ ਦੋ ਤਿੰਨ ਫਿਲਮਾਂ ਪਵਨ, ਆਪਣਾ ਉੱਥੋਂ ਦਾ ਜਿਹੜਾ ਸਿੰਗਰ ਹੈ ਔਰ ਖਸਾਰੀ ਹੋ ਗਿਆ, ਉਹਨਾਂ ਦੀਆਂ ਫਿਲਮਾਂ ਹੁਣ ਕਾਫੀ ਕਰ ਰਹੀਆਂ ਨੇ। ਮਿਊਜ਼ਿਕ ਵੀ ਉਹਨਾਂ ਦਾ ਭੋਜਪੁਰੀ ਕਾਫੀ ਅੱਗੇ ਵੱਧ ਚੜ੍ਹ ਕੇ ਆ ਰਿਹਾ। ਇਸ ਕਰਕੇ ਫਿਰ ਮੈਂ ਇਨੀਸ਼ੀਏਟਿਵ ਲਿਆ ਕਿ ਇਹਨੂੰ ਭੋਜਪੁਰੀ ਦੇ ਵਿੱਚ ਵੀ ਕਰਦੇ ਹਾਂ, ਕਿਉਂਕਿ ਯੂਪੀ ਔਰ ਬਿਹਾਰ ਬਹੁਤ ਵੱਡੀ ਟੈਰੀਟਰੀ ਹੈ।
ਸਰ, ਜਿਵੇਂ ਬਾਕੀ ਤੁਸੀਂ ਅਦਰ ਲੈਂਗੁਏਜ ਦੇ ਵਿੱਚ ਕੀਤੀ ਤੇ ਪੰਜਾਬੀ 'ਚ ਨਹੀਂ ਕਰਨ ਦਾ ਕੀ ਕਾਰਨ ਰਿਹਾ?
ਪੰਜਾਬੀ 'ਚ ਇਸ ਕਰਕੇ ਆਪਣੇ ਪੰਜਾਬੀ ਲੋਕ ਜਿਹੜੇ ਨੇ ਉਹ ਆਲਰੇਡੀ ਹਿੰਦੀ ਸਮਝ ਲੈਂਦੇ ਨੇ। ਜਾਂ ਤਾਂ ਇਹ ਪੰਜਾਬੀ 'ਚ ਹੁੰਦੀ ਤੇ ਇਹਨੂੰ ਹਿੰਦੀ 'ਚ ਕਰਦੇ, ਕੋਈ ਹਿੰਦੀ ਵਾਲੇ ਜਿਹੜੇ ਆ ਪੰਜਾਬੀ ਨਹੀਂ ਸਮਝ ਸਕਦੇ। ਆਪਣੇ ਪੰਜਾਬੀਆਂ ਦੀ ਇਹ ਖਾਸੀਅਤ ਆ ਕਿ ਉਹ ਹਿੰਦੀ ਸਮਝ ਲੈਂਦੇ ਨੇ, ਤਾਂ ਕਰਕੇ ਇਹ ਮੈਂ ਇਸ ਕਰਕੇ ਇਹਨੂੰ ਪੰਜਾਬੀ 'ਚ ਡੱਬ ਨਹੀਂ ਕੀਤਾ।
ਕਿਉਂਕਿ ਸਾਡੇ ਜਦੋਂ ਅਸੀਂ ਕਰਦੇ ਹਾਂ ਵੀਡੀਓਜ਼ ਵਗੈਰਾ ਤੇ ਕਮੈਂਟਸ ਦੇ ਵਿੱਚ ਲੋਕ ਆਉਂਦੇ ਨੇ, ਪੰਜਾਬੀ ਬੰਦਾ ਵਾ, ਪੰਜਾਬੀ ਨਹੀਂ ਲਾਂਚ ਕੀਤੀ ਹੈ, ਤੇ ਇਹ ਤੁਹਾਡਾ ਠੀਕ ਹੈ ਕਿ ਤੇ ਹਿੰਦੀ ਲੋਕ ਸਮਝ ਪਾਉਂਦੇ ਨੇ, ਬੈਸਟ ਹੈ। ਇਹਦੇ ਵਿੱਚ ਸਟੋਰੀ ਦੀ ਗੱਲ ਕਰੀਏ, ਸਟੋਰੀ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸੋਲਜਰ ਦਾ ਰੋਲ ਪਲੇ ਕੀਤਾ ਉਹਨਾਂ ਨੇ ਤੇ ਐਕਟਰਸ, ਰੋਮਾਂਸ ਤੇ ਕਾਮੇਡੀ, ਇਹਦੇ ਬਾਰੇ ਤੁਸੀਂ ਕੀ ਦੱਸੋਗੇ ਕਿ ਲੋਕਾਂ ਨੂੰ ਜਿਹੜੇ ਪੈਸੇ ਉਹ ਉਹਨਾਂ ਦੇ ਰਿਕਵਰ ਹੋਣਗੇ?
ਦੇਖੋ, ਹੁਣ ਬਾਰਡਰ 2 ਆਈ ਸੀ, ਆਪਾਂ ਬਾਰਡਰ 1, ਸੌਰੀ, ਗਦਰ 1 ਆਈ ਸੀ। ਗਦਰ 1 ਨੇ ਬਹੁਤ ਤਹਿਲਕਾ ਮਚਾਇਆ, ਉਹ 'ਚ ਮੈਂ ਵੀ ਖੁਦ ਵੀ ਕੰਮ ਕੀਤਾ ਸੀਗਾ। ਗਦਰ 2 ਆਈ ਕਿ ਲੋਕੀ ਬਹੁਤ ਲੌਂਗ ਟਾਈਮ ਤੋਂ ਵੇਟ ਕਰ ਰਹੇ ਸੀ। ਜਦੋਂ ਵੀ ਆਪਣਾ ਕੋਈ ਕ੍ਰਿਕਟ ਮੈਚ ਵੀ ਤੁਸੀਂ ਲਾ ਲਓ ਹਿੰਦੁਸਤਾਨ ਪਾਕਿਸਤਾਨ ਦਾ ਹੁੰਦਾ ਤੇ ਸਟੇਡੀਅਮ ਖਚਾ ਖਚ ਭਰ ਜਾਂਦੇ ਨੇ, ਠੀਕ ਹੈ। ਇਸੇ ਤਰ੍ਹਾਂ ਹੀ ਆਪਣੀ ਗਦਰ ਦੇ ਟਾਈਮ ਨਾਲ ਹੋਇਆ, ਸਨੀ ਭਾਜੀ ਨੂੰ ਪਿਆਰ ਬਹੁਤ ਮਿਲਿਆ। ਇਸੇ ਤਰ੍ਹਾਂ ਹੀ ਇਹ ਫਿਲਮ ਵੀ ਸਾਡੀ ਉਸੇ ਪੱਧਰ ਦੇ ਉੱਤੇ ਹੀ ਹੈ ਕਿ ਇੱਕ ਬਲਾਈਂਡ ਆਰਮੀ ਆਫੀਸਰ ਹੋਣ ਦੇ ਬਾਅਦ ਇੱਕ ਸਲੋਗਨ ਹੈ, "Once a soldier is always a soldier." ਇੱਕ ਸੋਲਜਰ ਹਮੇਸ਼ਾ ਸੋਲਜਰ ਹੀ ਰਹਿੰਦਾ ਹੈ ਸਾਰੀ ਉਮਰ, ਹੈਂ। ਚਾਹੇ ਉਹ ਆਫ ਡਿਊਟੀ ਹੋਵੇ, ਉਹਨੇ ਸੋਲਜਰ ਹੀ ਰਹਿਣਾ। ਔਰ ਕੁਝ ਕਾਰਨਾਂ ਕਰਕੇ ਉਹਦੀ ਆਈਸਾਈਟ ਚਲੀ ਜਾਂਦੀ ਹੈ, ਬਟ ਉਹਦੇ ਬਾਵਜੂਦ ਵੀ ਉਹ ਆਪਣੇ ਦੇਸ਼ ਨੂੰ ਬਚਾਉਣ ਵਾਸਤੇ ਆਪਣੀ ਜਿੰਦ ਜਾਨ ਦਾਅ ਤੇ ਲਾ ਦਿੰਦਾ ਹੈ। ਔਰ ਉਹ ਆਪਣਾ ਜਿਹੜਾ ਕਿ ਨਿਊਕਲੀਅਰ ਇੱਕ ਹਮਲਾ ਹੋਣ ਵਾਲਾ, ਜਿਹਦੇ ਚ ਉਹ ਚਾਹੁੰਦੇ ਨੇ ਕਿ ਆਪਾਂ ਇੰਡੀਆ ਨੂੰ ਤਬਾਹ ਔਰ ਬਰਬਾਦ ਕਰ ਦਈਏ, ਉਹਨੂੰ ਰੋਕਣ ਵਾਸਤੇ ਜੋ ਕਿ ਰਾਜ਼ ਉਹਦੇ ਕੋਲ ਹੀ ਨੇ, ਜਿਹਦੇ ਤੋਂ ਬਿਨਾਂ ਉਹ ਕਰ ਹੀ ਨਹੀਂ ਸਕਦੇ, ਉਹਨੂੰ ਕਿੰਨਾ ਟੌਰਚਰ ਕਰਦੇ ਨੇ, ਕਿੰਨਾ ਉਹਨੂੰ ਤੜਪਾਉਂਦੇ ਨੇ, ਕੀ ਕੁਝ ਨਹੀਂ ਕਰਦੇ, ਪਰ ਉਹ ਟਸ ਤੋਂ ਮਸ ਨਹੀਂ ਹੁੰਦਾ, ਪਰ ਉਹਨਾਂ ਨਾਲ ਫਾਈਟ ਬੈਕ ਕਰਦਾ ਹੈ, ਸਭ ਕੁਝ ਕਰਦਾ ਹੈ। ਉਹ ਤੁਸੀਂ ਥੀਏਟਰ 'ਚ ਜਦੋਂ ਜਾ ਕੇ ਦੇਖੋਗੇ, ਮੈਂ ਡੈਫੀਨਿਟਲੀ ਕਹਿੰਦਾ ਕਹਾਣੀ ਇੰਨੀ ਅੱਛੀ ਹੈ ਕਿ ਬੀਬੀਆਂ ਤਾਂ ਉੱਥੇ ਥੀਏਟਰ 'ਚ ਰੋ ਹੀ ਦੇਣਗੀਆਂ।
ਇਹਨਾਂ ਸੋਲਜਰ ਦਾ ਜਜ਼ਬਾ ਦਿਖਾਇਆ ਗਿਆ ਕਿ ਲੋਕਾਂ ਨੂੰ ਇੰਨੀ ਇੰਪ੍ਰੈਸ ਕਰੇਗੀ।
ਜਿੰਨੇ ਵੀ ਸਾਡੇ ਭਰਾ ਆਰਮੀ 'ਚ ਨੇ, ਨੇਵੀ 'ਚ ਨੇ, ਏਅਰ ਫੋਰਸ ਨੇ, ਜਿਹੜੇ ਵੀ BSF 'ਚ ਵੀ ਨੇ, ਸਾਰੇ ਜਿੰਨੇ ਵੀ ਆਪਣੇ ਆਪਣੀ ਡਿਊਟੀਜ਼ ਨਿਭਾ ਰਹੇ ਨੇ, ਉਹ ਜ਼ਰੂਰ ਇਹਨੂੰ ਫਿਲਮ ਨੂੰ ਜਿੰਨਾ ਉਹ ਦਰਦ ਜਾਣਦੇ ਨੇ, ਇੱਕ ਸੋਲਜਰ ਦਾ ਦਰਦ, ਉਹ ਜ਼ਰੂਰ ਇਹ ਦੇਖਣ ਜਾਣਗੇ ਵੀ ਇੱਕ ਬਲਾਈਂਡ ਆਰਮੀ ਆਫੀਸਰ ਵੀ ਕੀ ਕੁਝ ਨਹੀਂ ਕਰ ਸਕਦਾ। ਉਹਨਾਂ ਨੂੰ ਦੇਸ਼ ਭਗਤੀ ਦਾ ਜਜ਼ਬਾ ਹੀ ਇਹ ਹੁੰਦਾ। ਸਾਡੇ ਹੁਣ ਇੱਕ ਘਰ ਚੋਂ 10-10, ਪੰਜ-ਪੰਜ ਲੋਕ ਵੀ ਗਏ ਹੋਏ ਨੇ ਆਰਮੀ 'ਚ। ਕਿਉਂ ਗਏ ਨੇ? ਕਿਉਂਕਿ ਉਹਨਾਂ ਅੰਦਰ ਦੇਸ਼ ਭਗਤੀ ਦਾ ਜਜ਼ਬਾ ਹੈ। ਹੁਣ ਇੱਕ ਬੰਦਾ ਬਲਾਈਂਡ ਹੋ ਕੇ ਵੀ ਆਪਣੇ ਦੇਸ਼ ਨੂੰ ਬਚਾਉਣਾ ਚਾਹੁੰਦਾ, ਉਹ ਕਿੱਥੇ ਤੱਕ ਜਾ ਸਕਦਾ ਹੈ ਆਪਣੇ ਦੇਸ਼ ਨੂੰ ਬਚਾਉਣ ਵਾਸਤੇ ਔਰ ਕੀ ਕੁਛ ਆਪਣੇ ਦਿਲ ਦੇ ਉੱਤੇ ਸਹਿ ਲੈਂਦਾ ਹੈ।
ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਸਲਮਾਨ ਖਾਨ ਦੀ ਕੋਈ ਮੂਵੀ ਲਾਂਚ ਹੁੰਦੀ ਹੈ, ਜਦੋਂ ਮੂਵੀ ਲਾਂਚ ਹੋਣ ਲੱਗਦੀ ਹੈ, ਜ਼ਿਆਦਾਤਰ ਈਦ ਦੇ ਦਿਨਾਂ 'ਚ ਹੁੰਦੀ ਹੈ ਜਾਂ ਉਸ ਹਿਸਾਬ ਨਾਲ ਹਰ ਇੱਕ ਨੇ ਕੁਝ ਦਿਨ ਰੱਖੇ ਹੁੰਦੇ ਨੇ ਕਿ ਉਦੋਂ ਲਾਂਚ ਕਰਨੀ ਹੈ ਮੂਵੀ। ਤੇ ਤੁਸੀਂ ਸੋਲਜਰ ਦਾ ਰੋਲ ਪਲੇ ਕੀਤਾ ਬੇਟੇ ਨੇ ਤੁਹਾਡੇ, ਤੇ ਉਹ ਮੂਵੀ ਦਾ ਨਾਮ ਵੀ ਜਿਹੜਾ ਬਲਾਈਂਡ ਸਾਈਡਡ, ਉਹ ਤੁਸੀਂ ਕਿਤੇ ਨਾ ਕਿਤੇ ਉਸ ਨਾਲ ਸੋਲਜਰ ਨੂੰ ਡੈਡੀਕੇਟ ਕੀਤੀ ਹੈ। ਤੇ 26 ਜਨਵਰੀ ਆਉਣ ਵਾਲੀ ਹੈ, ਇਹਦੇ ਨਾਲ ਕੋਈ ਕਨੈਕਟਡ ਹੈ ਕੁਝ ਜਾਂ ਕਿ ਵੈਸੇ ਹੀ ਹੋ ਗਿਆ ਜੀ ਕਿ ਅਚਾਨਕ?
ਨਹੀਂ, ਇਹ ਅਚਾਨਕ ਹੀ ਹੋਇਆ, ਕਿਉਂਕਿ ਫਿਲਮ ਸਾਡੀ ਬਹੁਤ ਅੱਛੀ ਆ। ਇਹ ਮੈਂ ਤਾਂ ਚਾਹੁੰਦਾ ਕਿ ਇਹ ਫੌਜੀ, ਮੈਨੂੰ ਪਤਾ ਲੱਗਿਆ ਕਿ ਆਰਮੀ ਵਾਲੇ ਆਪਣੇ ਵਾਸਤੇ ਇੱਕ ਫਿਲਮ ਜ਼ਰੂਰ ਰੱਖਦੇ ਨੇ ਲੈ ਕੇ, ਔਰ ਮੈਂ ਇੱਕ ਉਹਨਾਂ ਨੂੰ ਵੀ ਇਹ ਪ੍ਰਿੰਟ ਡੈਡੀਕੇਟ ਜ਼ਰੂਰ ਕਰੂੰਗਾ ਤਾਂ ਕਿ ਉਹ ਆਪਣੀ ਗੈਲਰੀ 'ਚ ਰੱਖਣ ਜਾਂ ਆਪਣੇ ਜਵਾਨਾਂ ਨੂੰ ਫਿਲਮ ਦਿਖਾਉਣ ਇਹ ਫਿਲਮ, ਔਰ ਇਹ ਮੇਰੇ ਵੱਲੋਂ ਗਿਫਟ ਹੋਏਗਾ ਇੰਡੀਅਨ ਆਰਮੀ ਨੂੰ। ਮੈਂ ਚਾਹੁੰਦਾ ਵੀ ਇਹ ਫਿਲਮ 26 ਜਨਵਰੀ ਨੂੰ ਰਿਲੀਜ਼ ਹੋਵੇ, ਬਟ ਸਾਨੂੰ ਥੀਏਟਰਸ ਮਿਲ ਗਏ, ਅਸੀਂ we are trying our level best ਕਿ 13 ਜਾਂ ਤਾਂ 17 ਜਨਵਰੀ ਨੂੰ ਜਾਂ ਫਿਰ 26 ਜਨਵਰੀ ਨੂੰ ਸਾਨੂੰ ਥੀਏਟਰਸ ਮਿਲ। 13 ਤਾਂ ਬਹੁਤ ਲਾਗੇ, ਕੱਲ੍ਹ ਲੋਹੜੀ ਆ ਗਈ, 10 ਤਰੀਕ ਅੱਜ ਹੋ ਗਈ, ਤੋ ਨੈਕਸਟ ਟੂ ਇੰਪੋਸੀਬਲ ਆ। ਅਸੀਂ 26 ਜਨਵਰੀ ਨੂੰ ਟਰਾਈ ਕਰ ਰਹੇ ਹਾਂ ਕਿ ਸਾਨੂੰ ਥੀਏਟਰਸ ਮਿਲ ਜਾਣ। ਉਹ ਥੀਏਟਰਸ ਐਟਲੀਸਟ ਸਾਨੂੰ, ਕਿਉਂਕਿ ਸਾਡੀਆਂ ਛੇ ਲੈਂਗੁਏਜ 'ਚ ਫਿਲਮ ਆ, ਤਾਮਿਲ, ਤੇਲਗੂ, ਕੰਨੜ, ਮਲਿਆਲਮ, ਭੋਜਪੁਰੀ ਔਰ ਹਿੰਦੀ ਸਾਡੀ ਮੇਨ ਲੈਂਗੁਏਜ ਆ। ਐਟਲੀਸਟ ਸਾਨੂੰ 2 ਤੋਂ 2,500 ਥੀਏਟਰ ਮਿਲਣਾ ਚਾਹੀਦਾ ਤਾਂ ਕਿ ਅਸੀਂ ਆਪਣੀ ਫਿਲਮ ਨੂੰ ਫੁੱਲ ਫਲੈਸ਼ਡ ਆਪਣੀ ਦਿਖਾ ਸਕੀਏ ਪੈਨ ਇੰਡੀਆ।
ਤੁਸੀਂ ਅੱਜ ਪੰਜਾਬ ਦੇ ਵਿੱਚ ਆਏ ਹੋ, ਪ੍ਰੈਸ ਕਾਨਫਰੰਸ ਵੀ ਕੀਤੀ ਸੀ ਤੇ ਅਸੀਂ ਟ੍ਰੇਲਰ ਵੀ ਦੇਖਿਆ, ਟ੍ਰੇਲਰ ਵੀ ਜਿਹੜਾ ਬਹੁਤ ਸੋਹਣਾ, ਅੱਛਾ ਲੱਗ ਰਿਹਾ। ਤੇ ਤੁਸੀਂ ਪੰਜਾਬ ਦੇ ਲੋਕਾਂ ਤੋਂ ਕੀ ਉਮੀਦ ਕਰਦੇ ਹੋ ਕਿ ਉਹ ਕਿੰਨਾ ਕੁ ਪਿਆਰ ਦੇਣਗੇ, ਕੀ ਉਹਨਾਂ ਨੂੰ ਅਪੀਲ ਕਰੋਗੇ?
ਦੇਖੋ, ਆਪਣਾ ਤਾਂ ਪੰਜਾਬੀਆਂ ਨੇ, ਦੇਖੋ, ਦੇਸ਼ ਦੇ ਵਿੱਚ ਦੇਖੋ, ਸਿੱਖ ਰੈਜੀਮੈਂਟ ਸਭ ਤੋਂ ਟੌਪ ਤੇ ਹੁੰਦੀ ਹੈ। ਆਪਣੇ ਪੰਜਾਬੀ ਫੌਜਾਂ 'ਚ ਜਾ ਕੇ ਭਰਤੀ ਹੁੰਦੇ ਨੇ, ਸਾਰਾ ਕੁਝ ਕਰਦੇ। ਇਹ ਫਿਲਮ ਹੀ ਮੈਂ ਪੰਜਾਬੀਆਂ ਕਰਕੇ ਬਣਾਈ ਹੈ। ਇਹ ਫਿਲਮ ਪੰਜਾਬੀਆਂ ਨੂੰ ਹੀ ਸਮਰਪਿਤ ਹੈ। ਇਹ ਨਹੀਂ ਕਿ ਮੈਂ ਦੂਸਰੇ ਦੇਸ਼ ਦੇ ਲੋਕਾਂ ਨੂੰ ਵਾਸਤੇ ਫਿਲਮ ਨਹੀਂ ਬਣਾਈ। ਠੀਕ ਹੈ, ਉਹਨਾਂ ਵਾਸਤੇ ਫਿਲਮ ਬਣਾਈ ਹੈ, ਉਹਨਾਂ ਦੀ ਲੈਂਗੁਏਜ ਉਹਨਾਂ ਵਾਸਤੇ ਬਣਾਈ, ਤਾਮਿਲ, ਤੇਲਗੂ, ਕੰਨੜ, ਮਲਿਆਲਮ। ਉੱਥੋਂ ਵੀ ਲੋਕ ਜਾਂਦੇ ਨੇ ਆਰਮੀ ਦੇ ਵਿੱਚ, ਉੱਥੇ ਵੀ ਕਰਦੇ ਨੇ। ਇਹ ਪੈਨ ਇੰਡੀਆ, ਪਰ ਪੰਜਾਬੀ ਹੋਣ ਦੇ ਨਾਤੇ ਮੈਂ ਪੰਜਾਬੀਆਂ ਤੋਂ ਵੱਧ ਤਵੱਕੋ ਕਰਦਾ ਕਿ ਉਹ ਫਿਲਮ ਨੂੰ ਜਾ ਕੇ ਥੀਏਟਰ 'ਚ ਵੇਖਣ ਔਰ ਉਹ ਇੱਕ ਮਹਿਸੂਸ ਕਰਨਗੇ, ਉਹਨਾਂ ਦਾ ਇੱਕ ਜਜ਼ਬਾ ਇੱਕ ਜੋ ਹੈ ਕਿ ਸਾਡੇ ਆਪਣੇ ਇੱਕ ਇੱਕ ਪਰਿਵਾਰ 'ਚੋਂ ਦੋ ਦੋ ਤਿੰਨ ਤਿੰਨ ਜਾਣੇ ਫੌਜ 'ਚ ਗਏ ਹੋਏ ਨੇ। ਉਹਨਾਂ ਨੂੰ ਪਤਾ ਤੇ ਲੱਗੇ ਕਿ ਇੱਕ ਆਰਮੀ ਵਾਲੇ ਨੂੰ ਕਿੰਨਾ ਕੁਝ ਸਹਿਣਾ ਪੈਂਦਾ ਆਪਣੀ ਲਾਈਫ ਦੇ ਵਿੱਚ, ਆਪਣੇ ਪਰਿਵਾਰ ਤੱਕ ਨੂੰ ਤੇ ਦੇਸ਼ ਨੂੰ ਸਰਵੋਪਰ ਪਹਿਲਾਂ ਰੱਖ ਕੇ ਆਪਣੇ ਪਰਿਵਾਰ ਨੂੰ ਵੀ ਕਈ ਵਾਰ ਪਰਿਵਾਰ ਦੀ ਆਹੂਤੀ ਵੀ ਦੇਣੀ ਪੈਂਦੀ ਆ ਆਪਣੇ ਫਰਜ਼ ਨਿਭਾਉਣ ਲਈ, ਕਿ ਪਹਿਲਾਂ ਦੇਸ਼ ਫਿਰ ਪਰਿਵਾਰ। ਔਰ ਇਹੀ ਜਜ਼ਬਾ ਹੈ ਸਾਡਾ ਪੰਜਾਬੀਆਂ ਦਾ। ਅਸੀਂ ਪਹਿਲਾਂ ਆਪਣੇ ਦੇਸ਼ ਨੂੰ ਵੇਖਦੇ ਹਾਂ, ਫਿਰ ਆਪਣੇ ਪਰਿਵਾਰ ਨੂੰ। ਇਹੀ ਚੀਜ਼ ਅਸੀਂ ਫਿਲਮ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇੱਕ ਬੰਦਾ ਜਿਹੜਾ ਕਿ ਉਹਦੀ ਆਈਸਾਈਟ ਵੀ ਚਲੀ ਜਾਂਦੀ ਆ, ਉਹ ਬੰਦਾ ਕਿੱਥੋਂ ਤੱਕ, ਉਹਨੂੰ ਕਿੱਥੋਂ ਤੱਕ ਉਹ ਟਾਰਚਰ ਕਰਦੇ ਨੇ, ਪਰ ਉਹ ਬੰਦਾ ਟਸ ਤੋਂ ਮਸ ਨਹੀਂ ਹੁੰਦਾ, ਆਪਣੇ ਦੇਸ਼ ਨੂੰ ਬਚਾਉਣ ਵਾਸਤੇ ਆਪਣਾ ਸਭ ਕੁਝ, ਫੈਮਿਲੀ ਵੀ ਨਿਛਾਵਰ ਕਰ ਦਿੰਦਾ।
ਇਸ ਮੂਵੀ ਦਾ ਕੋਈ ਡਾਇਲੋਗ ਜਿਹੜਾ ਤੁਹਾਡੇ ਮਨ ਨੂੰ ਛੂਹ ਗਿਆ ਹੋਵੇ, ਗੁਜ਼ਾਰਿਸ਼ ਹੈ ਕਿ ਤੁਸੀਂ ਜ਼ਰੂਰ ਇੱਕ ਛੋਟਾ ਜਿਹਾ ਕੋਈ ਡਾਇਲੋਗ ਕੋਈ ਜਿਹੜਾ ਤੁਹਾਨੂੰ ਬੈਸਟ ਲੱਗਾ ਹੋਵੇ, ਜੋ ਤੁਸੀਂ ਸਾਂਝਾ ਕਰ ਸਕੋ।
ਡਾਇਲੋਗ ਤਾਂ ਕਈ ਨੇ, ਬਹੁਤ ਅੱਛੇ ਡਾਇਲੋਗ ਨੇ, ਬਟ ਹੁਣ ਤੁਹਾਨੂੰ ਕਿਹੜਾ ਡਾਇਲੋਗ ਸੁਣਾ ਦਈਏ? ਡਾਇਲੋਗ ਮੇਰਾ ਜਿਹੜਾ ਹੀਰੋ ਦਾ ਡਾਇਲੋਗ ਹੈ, ਕਿਉਂਕਿ ਜਦੋਂ ਉਹਨੂੰ ਟੌਰਚਰ ਕਰ ਰਿਹਾ ਸੀਗਾ ਔਰ ਉਸ ਵੇਲੇ ਉਹ ਬੋਲਦਾ ਹੈ ਕਿ ਜਦੋਂ ਮਤਲਬ ਕਿ ਇੱਕ ਫੌਜੀ ਦੇਖੋ, ਜਦੋਂ ਕਿ ਉਹਦੇ ਸਿਰ ਤੇ ਮੌਤ ਨੱਚ ਰਹੀ ਹੈ ਔਰ ਸਭ ਕੁਝ ਉਹ ਆਪਣਾ ਗਵਾ ਬੈਠਾ, ਫਿਰ ਵੀ ਉਹ ਉਹਨੂੰ ਬੈਠਾ ਸਾਹਮਣੇ ਟੇਬਲ ਤੇ ਕਹਿ ਰਿਹਾ, ਕਹਿੰਦਾ, "ਮੈਨੂੰ ਲੱਗਦਾ ਤੂੰ ਡਰ ਗਿਆ, मुझे लगता है ਰੋਲੈਕਸ, तुम डर गए हो, तुम घबरा गए हो।" ਔਰ ਉਹਦੇ ਜਿਹੜੇ ਚਿਹਰੇ ਤੇ ਉਹ ਮੁਸਕਾਨ ਹੈ, ਜਿਸ ਫਲੋ ਨਾਲ ਉਹ ਬੋਲਦਾ ਹੈ ਵਿਲਨ ਨੂੰ, ਇੰਨਾ ਕੁਝ ਗਵਾਉਣ ਤੋਂ ਬਾਅਦ, ਇੰਨਾ ਕੁਝ ਲਾਸ ਹੋਣ ਤੋਂ ਬਾਅਦ ਵੀ, ਔਰ ਉਹ ਜਿਹੜਾ ਨਾ, ਉਹ ਜਿਹੜਾ ਉਹਦਾ ਹਾਸਾ ਹੈ, ਉਹਨੂੰ ਵੇਖ ਕੇ ਜੋ ਵਿਲਨ ਦੀ ਹਾਲਤ ਹੋ ਜਾਂਦੀ ਹੈ ਨਾ, ਉਹ ਵੇਖਣ ਵਾਲੀ।
ਐਜ਼ ਏ ਫਾਦਰ, ਇੱਕ ਪਿਓ ਹੋਣ ਦੇ ਨਾਤੇ ਔਰ ਇੱਕ ਡਾਇਰੈਕਟਰ ਹੋਣ ਦੇ ਨਾਤੇ ਕੀ ਕੀ ਫੀਲਿੰਗਸ ਰਹੀਆਂ ਜਦੋਂ ਬੇਟਾ ਨੇ ਇੰਨੇ ਵਧੀਆ ਰੋਲ ਪਲੇ ਕਰਕੇ ਉਹਨਾਂ ਮਤਲਬ ਹੁੰਦਾ ਕਿ ਨਹੀਂ ਯਾਰ, ਬੇਟੇ ਨੇ ਮਤਲਬ ਬਹੁਤ ਅੱਛਾ ਰੋਲ ਪਲੇ ਕੀਤਾ, ਔਰ ਇੱਕ ਡਾਇਰੈਕਟਰ ਹੋਣ ਦੀ ਫੀਲਿੰਗ ਕੀ ਸੀਗੀ? ਪਲੀਜ਼।
ਮੇਰਾ ਨਾ, ਮੈਂ ਕਹਿ ਸਕਦਾ ਵੀ ਮੇਰੀ ਜੋ ਛਾਤੀ ਹੈ ਨਾ, ਐਡੀ ਚੌੜੀ ਹੁੰਦੀ ਸੀ ਕਿ ਮੈਂ ਬਹੁਤ ਗਰਵਾਂਵਿਤ ਫੀਲ ਕਰਦਾ ਸੀਗਾ ਕਿ ਬਹੁਤ ਜ਼ਿਆਦਾ ਕਿ ਮੇਰੇ ਬੇਟੇ ਨੇ ਇੰਨੀ ਮਿਹਨਤ ਕੀਤੀ ਹੈ। ਔਰ ਜਦੋਂ ਅਸੀਂ ਐਡਿਟ ਕਰ ਰਹੇ ਸੀ, ਜਦੋਂ ਪਹਿਲੀ ਵਾਰ ਉਹਦਾ ਇਮੋਸ਼ਨਲ ਸੀਕੁਐਂਸ ਅਸੀਂ ਐਡਿਟ ਕਰ ਰਹੇ ਸੀ, I really cried on the table ਔਰ ਮੇਰੇ ਐਡੀਟਰਸ ਵੀ ਰੋ ਰਹੇ ਸੀਗੇ, ਕਿਉਂਕਿ ਸੀਨ ਹੀ ਐਸਾ ਸੀਗਾ ਔਰ ਉਹਨੇ ਇੰਨੀ ਅੱਛੀ ਐਕਟਿੰਗ ਕੀਤੀ। ਇਹ ਨਹੀਂ ਕਹਿ ਰਿਹਾ ਕਿ ਮੇਰਾ ਬੇਟਾ ਤਾਂ ਕਰਕੇ ਰਿਹਾ, ਉਹਨੇ ਮਿਹਨਤ ਬਹੁਤ ਕੀਤੀ ਇਸ ਫਿਲਮ ਵਾਸਤੇ, ਬਹੁਤ ਜ਼ਿਆਦਾ। ਉਹਨੇ ਦਿਨ ਰਾਤ ਇੱਕ ਕੀਤਾ। ਉਹ ਜਦੋਂ ਪੜ੍ਹਦਾ ਸੀਗਾ, ਉੱਥੋਂ ਮੈਨੂੰ ਅੱਧੇ ਘੰਟੇ ਦਾ ਰੋਜ਼ ਕਲਿੱਪ ਬਣਾ ਕੇ ਭੇਜਦਾ ਸੀਗਾ। ਕਹਿੰਦਾ, "ਪਾਪਾ, ਮੈਂ ਅੱਜ ਆਹ ਕੀਤਾ, ਪਾਪਾ, ਮੈਂ ਅੱਜ ਆਹ ਕੀਤਾ, ਅੱਜ ਮੈਂ ਆਹ ਕੀਤਾ।" ਮੈਂ ਕਿਹਾ, "ਬੇਟਾ, ਹੋਰ ਮਿਹਨਤ ਕਰੋ, ਕਿਉਂਕਿ ਇਹ ਲਾਈਨ ਇੰਨੀ ਸੌਖੀ ਨਹੀਂ ਹੈ, ਇਹ ਬਹੁਤ ਡੈਡੀਕੇਸ਼ਨ ਵਾਲੀ ਲਾਈਨ ਹੈ। ਤੁਹਾਨੂੰ ਮਤਲਬ ਕਿ ਇਹਦੇ ਵਿੱਚ ਇਹ ਨਹੀਂ ਕਿ ਆ ਗਏ ਫੋਟੋ ਖਿਚਵਾ ਕੇ ਤੇ ਔਰ ਇਸ ਤਰ੍ਹਾਂ ਹੋ ਗਿਆ।" ਉਹਨੇ ਦਿਨ ਰਾਤ 6 ਮਹੀਨੇ ਮਿਹਨਤ ਕੀਤੀ। ਉਹ 6 ਮਹੀਨੇ ਉਹਨੂੰ ਮੈਂ ਕਿਹਾ ਵੀ ਤੂੰ ਦਾੜ੍ਹੀ ਬਿਲਕੁਲ ਨਹੀਂ ਕਟਵਾਉਣੀ। ਉਹਨੇ 6-7 ਮਹੀਨੇ ਉਹਨੇ ਦਾੜ੍ਹੀ ਵੀ ਨਹੀਂ ਕਟਵਾਈ, ਕਿਉਂਕਿ ਉਹ ਇੱਕ ਮੈਡੀਕਲ ਸਟੂਡੈਂਟ ਸੀਗਾ, MBBS ਕਰ ਰਿਹਾ ਸੀ। ਉਹਨੂੰ ਪ੍ਰੋਫੈਸਰ ਵੀ ਕਹਿੰਦੇ ਸੀ, "ਬੇਟਾ, ਵੀ ਤੁਸੀਂ ਹੁਣ ਦਾੜ੍ਹੀ ਟ੍ਰਿਮ ਕਰੋ।" ਬਟ ਮੈਂ ਉਹਨੂੰ ਕਿਹਾ ਸੀ, "ਬੇਟਾ, ਤੇਰੀ ਫਸਟ ਲੁੱਕ ਜਿਹੜੀ ਆ, ਮੈਂ ਦਾੜ੍ਹੀ ਨਾਲ ਚਾਹੀਦੀ ਹੈ।" ਉਹ ਦਾੜ੍ਹੀ ਮੈਨੂੰ ਵਧੀ ਹੋਈ ਚਾਹੀਦੀ ਸੀ ਉਹਦੀ। ਉਹਨੇ ਪੂਰਾ ਡੈਡੀਕੇਸ਼ਨ ਨਾਲ ਆਪਣੀ ਦਾੜ੍ਹੀ ਵਧਾ ਕੇ ਔਰ ਉਸ ਨੂੰ ਜਿਹੜਾ ਕਿ ਪ੍ਰੂਵ ਕੀਤਾ। ਮੈਂ ਵੇਖਣਾ ਚਾਹੁੰਦਾ ਸੀਗਾ ਕਿ ਉਹ ਇਸ ਜਜ਼ਬੇ ਨੂੰ ਕਿੱਥੇ ਤੱਕ ਲੈ ਕੇ ਜਾਂਦਾ।
ਆਖਰੀ ਸਵਾਲ ਦੇ ਵਿੱਚ ਇਹ ਗੱਲਬਾਤ ਦਾ ਕਹਾਂਗਾ ਕਿ ਲੋਕਾਂ ਨੂੰ ਲਾਸਟ ਵਿੱਚ ਕੀ ਅਪੀਲ ਕਰੋਗੇ ਕਿ ਜਿਹੜਾ ਸਿਨੇਮਾ ਥੀਏਟਰ ਦੇ ਵਿੱਚ ਜਾ ਕੇ ਤੇ ਮੂਵੀ ਨੂੰ ਵੇਖਣ?
ਦੇਖੋ, ਹੁਣ ਮਾਰਕੋ ਵਰਗੀਆਂ ਫਿਲਮਾਂ ਨੂੰ ਆਪਾਂ 100-100 ਕਰੋੜ ਦਾ ਬਿਜ਼ਨਸ ਕਰਵਾ ਦਿੰਦੇ ਆ, ਜਿਨ੍ਹਾਂ ਦੇ ਵਿੱਚ ਸਿਰਫ ਵੱਢ ਟੁੱਕ ਤੋਂ ਸਿਵਾ ਕੋਈ ਨਹੀਂ ਦੱਸਿਆ ਹੁੰਦਾ। ਵੱਢ ਟੁੱਕ ਹੀ ਦੱਸੀ ਹੋਈ ਆ, ਉਹਦੇ 'ਚ ਹੋਰ ਕੁਝ ਤਾਂ ਹੈ ਨਹੀਂ, ਵਨ ਲਾਈਨ ਕੋਈ ਤਾਂ ਹੈ ਨਹੀਂ। ਇਸ ਫਿਲਮ ਦੀ ਕਹਾਣੀ ਬਹੁਤ ਬਿਹਤਰੀਨ ਹੈ 6-7 ਸਾਲ ਪਹਿਲਾਂ ਮੈਂ ਲਿਖੀ ਸੀ ਤੇ ਬਹੁਤ ਵਰਕ ਕੀਤਾ ਗਿਆ। ਇੱਕ ਆਰਮੀ ਆਫੀਸਰ ਨਾਲ ਜੋ ਬੀਤਦੀ ਆ, ਉਹ ਰੌਂਗਟੇ ਖੜੇ ਹੋ ਜਾਂਦੇ। ਮੈਂ ਫਿਲਮ ਨੂੰ ਹੁਣ ਤੱਕ ਘੱਟੋ ਘੱਟ ਨਹੀਂ ਤਾਂ 150-200 ਵਾਰ ਦੇਖ ਲਿਆ ਹੋਣਾ, ਐਜ਼ ਐਨ, ਕਿਉਂਕਿ ਸਾਨੂੰ ਦੇਖਣਾ ਪੈਂਦਾ, ਕਈਆਂ ਨੂੰ ਦਿਖਾਉਣਾ ਪੈਂਦਾ। ਅੱਜ ਵੀ ਮੈਨੂੰ ਇਹ 2 ਘੰਟੇ 2 ਮਿੰਟਾਂ ਵਰਗੇ ਲੱਗਦੇ ਆ, ਇਸ ਤਰ੍ਹਾਂ ਨਿਕਲ ਜਾਂਦੇ ਕਿ ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਫਿਲਮ ਨਿਕਲ। ਇੰਨੀ ਫਾਸਟ ਪੇਸਡ ਫਿਲਮ ਹੈ ਔਰ ਇੰਨਾ ਥ੍ਰਿਲ ਹੈ ਫਿਲਮ ਦੇ ਵਿੱਚ, ਇੰਨਾ ਇਮੋਸ਼ਨ ਹੈ, ਬੀਬੀਆਂ ਤਾਂ ਦੋ ਤਿੰਨ ਵਾਰੀ ਰੋ ਦੇਣਗੀਆਂ।
ਸੋ ਸਾਡੇ ਨਾਲ ਸੀਗੇ KD Sandhu ਜੀ, ਜਿਨ੍ਹਾਂ ਨੇ ਆਪਣੀ ਮੂਵੀ, ਜਿਹਦੇ ਡਾਇਰੈਕਟਰ, ਰਾਈਟਰ ਆਪ ਹੀ ਨੇ, ਪ੍ਰੋਡਿਊਸਰ ਆਪ ਹੀ ਨੇ, ਔਰ ਆਪਣੇ ਬੇਟੇ ਦੇ ਬਾਰੇ ਦੱਸਿਆ ਔਰ ਫਿਲਮ ਦੀ ਸਟੋਰੀ ਬਾਰੇ ਕੁਝ ਦੱਸਿਆ। ਔਰ ਬਾਕੀ ਜਿਹੜੀ ਸਟੋਰੀ ਹੈ, ਤੁਸੀਂ ਮੂਵੀ ਥੀਏਟਰ 'ਤੇ ਜਾ ਕੇ ਦੇਖੋਗੇ ਤੇ ਜ਼ਰੂਰ ਬਾਕੀ ਦੀ ਸਟੋਰੀ ਦਾ ਕੀ ਨਿਚੋੜ ਹੈ, ਤੁਸੀਂ ਸਾਡੇ ਨਾਲ ਸ਼ੇਅਰ ਵੀ ਕਰਨਾ। ਅਸੀਂ ਤੁਹਾਨੂੰ ਮਿਲਾਂਗੇ ਥੀਏਟਰ ਦੇ ਵਿੱਚ ਬਾਅਦ, ਜ਼ਰੂਰ ਇਹਦਾ ਸਟੋਰੀ ਦਾ ਮੋਰਲ ਲੈ ਕੇ ਤੁਹਾਡੇ ਦਰਸ਼ਕਾਂ ਦੇ ਵਿੱਚ ਹਾਜ਼ਰ ਹੋਵਾਂਗੇ। ਸੋ LIVE KHABAR INDIA ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।